ਸਰਬੱਤ ਦਾ ਭਲਾ ਡਾਕਟਰ ਐਸਪੀ ਸਿੰਘ ਓਬਰਾਏ ਸਾਡਾ ਸਾਥ ਦੇ ਰਹੇ ਨੇ। ਤਰਨਤਾਰਨ ਦੀ ਟੀਮ ਸਾਡੇ ਦਿਨ ਰਾਤ ਦਾ ਸਾਡੇ ਨਾਲ ਚੱਲ ਰਹੀ ਆ, ਸਾਥੋਂ ਕੋਈ ਪੈਸਾ ਨਹੀਂ ਲੈਤਾ, ਸਾਡੀ ਮਦਦ ਕਰ ਰਹੇ ਨੇ ਤੇ
ਸਾਨੂੰ ਪਿੰਡ ਪਹੁੰਚਾ
ਸਾਨੂੰ ਪਿੰਡ ਨਕਟੇ ਤੋਂ ਤੱਕ ਪਹੁੰਚਾ ਰਹੇ ਨੇ।
ਪਹੁੰਚਾ ਰਹੇ।
ਇਹ ਤੁਸੀਂ ਕਿੱਥੋਂ ਆਏ ਜੇ? ਤੁਹਾਡਾ ਜ਼ਿਲ੍ਹਾ ਕਿਹੜਾ ਜੀ?
ਜ਼ਿਲ੍ਹਾ ਸਾਡਾ ਫਤਿਹਾਬਾਦ ਜੀ।
ਹਰਿਆਣਾ ਜੀ?
ਹਾਂ, ਹਰਿਆਣਾ ਜੀ।
ਇਹ ਤੋਂ ਕਿੰਨੇ ਕਿਲੋਮੀਟਰ ਹੈ ਜੀ ਤੁਹਾਡਾ ਪਿੰਡ ਤੁਹਾਡਾ?
300 ਕਿਲੋਮੀਟਰ ਦੂਰ ਹੈ ਜੀ।
ਤੇ ਤੁਹਾਡੇ ਕੋਲ ਕੋਈ ਮਤਲਬ ਕਿ ਸੰਸਥਾ ਦੇ ਵਿੱਚੋਂ ਕਿਸੇ ਨੇ ਕੋਈ ਪੈਸਿਆਂ ਦੀ ਕੋਈ ਡਿਮਾਂਡ ਕੀਤੀ ਹੈ?
ਨਹੀਂ ਕੀਤੀ।
ਗੱਡੀ ਬਾਰੇ ਕੋਈ?
ਨਾ ਜੀ, ਸਾਡੀ ਮਦਦ ਕੀਤੀ ਹੈ ਜੀ, ਸਾਡੀ ਬਹੁਤ ਸਾਰੀ ਹੈਲਪ ਕੀਤੀ ਆ ਤੇ ਸਾਡਾ ਹਜੇ ਸਾਥ ਦੇ ਰਹੇ ਨੇ ਤੇ ਸਾਨੂੰ ਉੱਥੋਂ ਤੱਕ ਪਹੁੰਚਾਉਣਗੇ ਜੀ, ਕਿੱਥੋਂ ਤੱਕ ਅਸੀਂ ਮਦਦ ਮੰਗੀ ਆ।
ਤੁਸੀਂ ਡਾਕਟਰ ਐਸਪੀ ਸਿੰਘ ਓਬਰਾਏ ਦਾ ਕੀ ਧੰਨਵਾਦ ਕਰਨਾ ਚਾਹੋਗੇ?
ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਜੀ। ਸਾਡਾ ਸਾਥ ਦੇ ਰਹੇ ਨੇ, ਹੁਣ ਵੀ ਦੇਣ ਜਾ ਰਹੇ ਨੇ। ਸੇਵਾ 'ਚ ਬਹੁਤ ਡਿਊਟੀ ਨਿਭਾ ਰਹੇ ਆ ਜੀ। ਸਹੀ ਦੇ 11 ਦਾ ਟਾਈਮ ਆ ਜੀ, ਹਜੇ ਸੰਮਤ ਨਾਲ ਸਾਡੇ ਨਾਲ ਚੱਲ ਰਹੇ ਨੇ, ਸੇਵਾ ਦੇ ਨਾਲ ਸਹਿਯੋਗ ਦੇ ਰਹੇ ਨੇ। ਧੰਨਵਾਦੀ ਕਰਦੇ ਹਾਂ ਜੀ ਡਾਕਟਰ ਐਸ ਸਿੰਘ ਰਾਏ ਦਾ।
ਸਟਾਰਟ ਕੀਤੀ ਦੱਸ ਦਿਓ।
ਹਾਂਜੀ ਵੀਰ ਜੀ, ਅੱਜ ਜਿਹੜੇ ਤੁਸੀਂ ਇਸ ਵੇਲੇ ਇੱਥੇ ਤਰਨਤਾਰਨ ਸਾਹਿਬ ਵਿਖੇ ਪਹੁੰਚੇ ਹੋ, ਕੀ ਪ੍ਰੋਬਲਮ ਸੀ, ਕਿਹਦੇ ਕਰਕੇ ਤੁਹਾਨੂੰ ਇੰਨੀ ਮਤਲਬ ਕਿ ਭੱਜ ਨੱਸ ਜਿਹੜੀ?
ਇਹ ਜੀ ਹਰਿਆਣੇ ਤੋਂ ਨਗਟੇ ਤੋਂ ਸਰਸਾ ਦੇ ਲਾਗੇ, ਫਤਿਹਾਬਾਦ ਦੇ ਲਾਗੇ ਨਗਟਾ ਪੈਂਦਾ ਜੀ ਪਿੰਡ। ਉੱਥੋਂ ਦੀ ਇੱਕ ਡੈੱਡ ਬੋਡੀ ਸੀ ਜਿਹੜੀ ਕਿ 2/4 12 ਤਰੀਕ ਦਾ ਲਗਭਗ ਡੈੱਥ ਹੋਈ ਸੀ ਤੇ ਇੱਥੇ ਆਪਣੇ ਥਾਣੇ ਸਦਰ ਦੇ ਵਿੱਚ ਸੀ। ਉਹਨਾਂ ਦੀ ਅੱਜ ਡੈੱਡ ਬੋਡੀ ਜਦੋਂ ਸਾਨੂੰ ਪੁਲਿਸ ਵੱਲੋਂ ਲੈ ਕੇ ਉਹਨਾਂ ਦੇ ਘਰ ਤਾਈਂ ਅਪਰੋਚ ਕਰਕੇ ਪਹੁੰਚਾਉਣੀ ਸੀ ਤੇ ਉਹ ਐਸਸੀ ਭਾਈਚਾਰਾ ਬਹੁਤ ਗਰੀਬ ਸੀ। ਉਹਨਾਂ ਦੀ ਇਹਨਾਂ ਵੀਰ ਜੀ ਹੋਣਾਂ ਨੇ ਉੱਥੋਂ ਆਏ, ਇਹਨਾਂ ਤੇ ਪੜਤੋਲ ਕੀਤੀ। ਫਿਰ ਉੱਥੇ ਡੈੱਡ ਬੋਡੀ ਖੜਨ ਵਾਸਤੇ ਕੋਈ ਸੁਵਿਧਾ ਦਾ ਪ੍ਰਬੰਧ ਨਹੀਂ ਸੀ, ਬਹੁਤ ਕਿਰਾਇਆ ਵਗੈਰਾ ਸੀ। ਡਾਕਟਰ ਓਬਰਾਏ ਸਾਹਿਬ ਵੱਲੋਂ ਸਾਨੂੰ ਭਾਜੀ ਹੋਣਾਂ ਵੱਲੋਂ ਜਿਹੜੀ ਗੱਡੀ ਭਾਜੀ ਦਿਲਬਾਗ ਸਿੰਘ ਉਹਨਾਂ ਨੂੰ ਗੱਡੀ ਪ੍ਰੋਵਾਈਡ ਕਰਾ ਕੇ ਦਿੱਤੀ ਗਈ। ਇਸ ਟਾਈਮ ਲਗਭਗ ਕੋਈ 10 ਵਜੇ ਆ 17 ਤਰੀਕ ਨੂੰ। ਇਹਨਾਂ ਨਾਲ ਜਾ ਕੇ ਗੱਡੀ ਦਿੱਤੀ, ਡਰਾਈਵਰਾਂ ਦਾ ਪ੍ਰਬੰਧ ਕੀਤਾ। ਇਹਨਾਂ ਨੂੰ ਉਹਨਾਂ ਦੀ ਡੈੱਡ ਬੋਡੀ ਨਾਲ ਭੇਜ ਰਹੇ ਆ ਜੀ। ਇੱਥੋਂ ਲਗਭਗ ਕੋਈ 250, 275 ਕਿਲੋਮੀਟਰ ਦਾ ਸਫ਼ਰ ਹੈ ਜੀ। ਇਹਨਾਂ ਦੀ ਬਹੁਤ ਬਹੁਤ ਮਿਹਰਬਾਨੀ, ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ ਡਾਕਟਰ ਸਾਹਿਬ ਦਾ। ਇਹੋ ਜਿਹੀਆਂ ਜਿਹੜੀਆਂ ਸੰਸਥਾਵਾਂ, ਉਹਨਾਂ ਦੇ ਸਿਰ ਤੇ ਹੀ ਪੰਜਾਬ ਟਿਕਿਆ ਜੀ। ਇਹਨਾਂ ਨਾਲ ਹੀ ਅਸੀਂ ਅੱਗੇ ਵਧੀ ਜਾਂਦੇ ਹਾਂ ਜਾਂ ਚੱਲੀ ਜਾਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਦੁਖਦਾਈ ਗੱਲ ਹੈ ਜੀ ਕਿ ਪਿੰਡ ਜ਼ਿਲ੍ਹਾ ਫਤਿਹਾਬਾਦ ਹਰਿਆਣਾ, ਜੋ ਕਰੀਬਨ ਇੱਥੋਂ 300 ਕਿਲੋਮੀਟਰ ਹੈ, ਜੋ ਉੱਥੋਂ ਦਾ ਇੱਕ ਵੀਰ ਬਲਬੀਰ ਸਿੰਘ ਕਾਰੋਬਾਰ ਕਰਨ ਲਈ ਪੰਜਾਬ ਆਇਆ ਸੀ, ਕਿਸੇ ਕਾਰਨ ਕਰਕੇ ਉਸ ਦੀ ਡੈਥ ਹੋ ਗਈ। ਜੋ ਉਸ ਦੀ ਲਾਵਾਰਸ ਲਾਸ਼ ਜੋ ਪੁਲਿਸ ਨੂੰ ਮਿਲੀ, ਸਰਦਾਰ ਬਲਦੇਵ ਸਿੰਘ ਏਐਸਆਈ ਸਾਹਿਬ ਨੇ ਜਿਹੜੀ ਉਹਦੀ ਪੈਰਵਾਈ ਕੀਤੀ, ਉਹਨਾਂ ਨੇ ਇਹਨਾਂ ਦੇ ਪਰਿਵਾਰ ਦੇ ਨਾਲ ਸਾਰਾ ਮੇਲ ਮਿਲਾਪ ਕਰਕੇ ਪਰਿਵਾਰ ਨੂੰ ਇੱਥੇ ਬੁਲਾਇਆ। ਪਰਿਵਾਰ ਨੂੰ ਮਿਲਾਉਣ ਤੋਂ ਬਾਅਦ ਜਿਨ੍ਹਾਂ ਦੇ ਕੋਲ ਉਹ ਕੰਮ ਕਰਦਾ ਸੀ, ਉਹਨਾਂ ਕੋਲ ਮਦਦ ਦਵਾ ਕੇ ਅੱਜ ਪਰਿਵਾਰ ਦੇ ਹਵਾਲੇ ਉਹਨਾਂ ਨੇ ਜਿਹੜੀ ਆ ਡੈੱਡ ਬੋਡੀ ਕੀਤੀ ਆ। ਇਹ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ, ਮਾਣਯੋਗ ਡਾਕਟਰ ਐਸਪੀ ਸਿੰਘ ਓਬਰਾਏ ਸਾਹਿਬ, ਸਾਡੇ ਆਲ ਇੰਡੀਆ ਦੇ ਪ੍ਰਧਾਨ ਸਰਦਾਰ ਜੱਸਾ ਸਿੰਘ ਜੀ, ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਸੁਖਵਿੰਦਰ ਸਿੰਘ ਜੀ ਹੇਰ ਸਾਹਿਬ, ਇਹਨਾਂ ਦੀ ਰਹਿਨੁਮਾਈ ਦੇ ਹੇਠ ਜੋ ਇਹ ਸੰਸਥਾ ਚੱਲ ਰਹੀ ਹੈ ਪੰਜਾਬ ਦੇ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਐਂਬੂਲੈਂਸ, ਲਾਇਬ੍ਰੇਰੀਆਂ ਅਤੇ ਸਿਲਾਈ ਸੈਂਟਰ, ਕੰਪਿਊਟਰ ਸੈਂਟਰ ਅਤੇ ਜੋ ਪੈਨਸ਼ਨਾਂ ਦੇ ਕੰਮ ਚੱਲ ਰਹੇ ਨੇ, ਇਹ ਉਹਨਾਂ ਦੇ ਸਹਿਯੋਗ ਦੇ ਨਾਲ ਹੀ, ਡਾਕਟਰ ਐਸਪੀ ਸਿੰਘ ਓਬਰਾਏ ਸਾਹਿਬ ਦੇ ਸਹਿਯੋਗ ਨਾਲ ਚੱਲ ਰਹੇ ਨੇ। ਇਹਨਾਂ ਨੇ ਸਾਡੇ ਤੱਕ ਪਹੁੰਚ ਕੀਤੀ। ਕਰੀਬਨ 8 ਕੁ ਵਜੇ ਨਾਲ ਮੈਨੂੰ ਫੋਨ ਆਇਆ ਇਹਨਾਂ ਦਾ, ਕਹਿੰਦੇ ਕਿ ਸਾਡੀ ਇਸ ਤਰ੍ਹਾਂ ਜਿਹੜੀ ਬਾਡੀ ਆ, ਅਸੀਂ ਇਹਨੂੰ ਆਪਣੇ ਪਿੰਡ ਲਿਜਾਣਾ ਚਾਹੁੰਦੇ ਹਾਂ ਤੇ ਸਾਡੇ ਕੋਲ ਇੰਨਾ ਖਰਚਾ ਨਹੀਂ ਹੈਗਾ ਜਿੰਨਾ ਐਂਬੂਲੈਂਸ ਵਾਲੇ ਮੰਗ ਰਹੇ ਨੇ। ਪਰ ਚਲੋ, ਗੁਰੂ ਸਾਹਿਬ ਨੇ ਸਾਨੂੰ ਇਹ ਸੇਵਾ ਦਿੱਤੀ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਇਹ ਪਵਿੱਤਰ ਧਰਤੀ ਹੈ, ਇੱਥੋਂ ਕੋਈ ਵੀ ਵਾਂਝਾ ਨਹੀਂ ਜਾਂਦਾ। ਸਾਨੂੰ ਜਿਸ ਤਰ੍ਹਾਂ ਕਿ ਮਾਣ ਦਿੱਤਾ ਹੈ ਡਾਕਟਰ ਐਸਪੀ ਸਿੰਘ ਓਬਰਾਏ ਸਾਹਿਬ ਨੇ, ਸਾਨੂੰ ਇਹ ਸੇਵਾ ਦਿੱਤੀ ਹੈ, ਅਸੀਂ ਰਾਤ ਦਿਨ ਹੀ ਸੰਗਤ ਦੀ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ ਹਾਂ। ਅੱਜ ਅਸੀਂ ਹੁਣ ਕਰੀਬਨ 11 ਵੱਜ ਗਏ ਨੇ। ਭਾਈ ਬਲਬੀਰ ਸਿੰਘ ਜੋ ਕਿ ਉਹਨਾਂ ਦੀ ਡੈੱਡ ਬੋਡੀ ਉਹਨਾਂ ਦੇ ਪਰਿਵਾਰ ਨੂੰ ਗੱਡੀ ਦੇ ਵਿੱਚ ਮਤਲਬ ਕਿ ਸਾਡੀ ਸੰਸਥਾ ਵੱਲੋਂ ਜਾ ਰਹੀ ਆ, ਉਹ ਜਾ ਕੇ ਇਹਨਾਂ ਦੇ ਫਤਿਹਾਬਾਦ, ਜ਼ਿਲ੍ਹਾ ਫਤਿਹਾਬਾਦ, ਉੱਥੇ ਜਾ ਕੇ ਇਹਨਾਂ ਦੇ ਪਿੰਡ ਵਿਖੇ ਇਹਨਾਂ ਦੀ ਜਿਹੜੀ ਸਵੇਰੇ ਸੰਸਕਾਰ ਦਾ, ਹਾਂਜੀ, ਪਿੰਡ ਨਕਟ, ਪਿੰਡ ਨਕਟ, ਜ਼ਿਲ੍ਹਾ ਫਤਿਹਾਬਾਦ ਜੀ। ਉਹ ਸਵੇਰੇ ਇਹਨਾਂ ਨੇ ਜਾ ਕੇ ਉੱਥੇ ਡੈੱਡ ਬੋਡੀ ਦਾ ਸੰਸਕਾਰ ਕਰਨਾ। ਇਹ ਪਰਿਵਾਰ ਨੂੰ ਜਦੋਂ ਪਰਿਵਾਰ ਨੇ ਆਪਣੇ ਬੱਚੇ ਨੂੰ ਵੇਖਣਾ, ਬੱਚਿਆਂ ਨੇ ਆਪਣੇ ਪਿਤਾ ਨੂੰ ਵੇਖਣਾ, ਉਹ ਹੀ ਬੜੀ ਇੱਕ ਵੱਡੀ ਗੱਲ ਹੁੰਦੀ ਹੈ ਕਿ ਉਹਨਾਂ ਨੇ ਆਪਣੇ ਹੱਥੀਂ ਸਾਰੇ ਹੀ ਇਹ ਕਾਰਜ ਕਰਨੇ ਨੇ।
ਸਮੂਹ ਸੰਗਤ ਦੇ ਬਹੁਤ ਧੰਨਵਾਦੀ ਅਸੀਂ ਕਿ ਸਾਨੂੰ ਸੰਗਤ ਮਾਣ ਦਿੰਦੀ ਹੈ, ਸਾਨੂੰ ਸੇਵਾ ਦਾ ਮੌਕਾ ਦਿੰਦੀ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।